M Jeet Media channel ਤੇ ਆਪ ਸਭ ਦਾ ਸਵਾਗਤ ਹੈ। ਫਿਰੋਜ਼ਪੁਰ ਪੁਲਿਸ ਨੇ ਪੰਜ ਕਰੋੜ ਦੀ ਫਿਰੌਤੀ ਮੰਗਣ ਵਾਲੇ ਗਿਰੋਹ ਦੇ ਤਿੰਨ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਪੰਜ ਕਰੋੜ ਦੀ ਫਿਰੌਤੀ ਮੰਗਣ ਵਾਲੇ ਗਿਰੋਹ ਦੇ ਤਿੰਨ ਵਿਅਕਤੀਆਂ ਨੂੰ ਫਿਰੋਜ਼ਪੁਰ ਪੁਲਿਸ ਨੇ ਇੱਕ ਨਕਲੀ ਪਿਸਟਲ, ਬਰੇਜਾ ਕਾਰ, ਸੱਤ ਮੋਬਾਈਲ ਸਮੇਤ ਕੀਤਾ ਗ੍ਰਿਫਤਾਰ। ਫਿਰੋਜ਼ਪੁਰ ਵਾਸੀ ਇਮੀਗ੍ਰੇਸ਼ਨ ਦਾ ਕੰਮ ਕਰਨ ਵਾਲੇ ਵੱਲੋਂ ਪੁਲਿਸ ਨੂੰ ਰਿਪੋਰਟ ਦਰਜ ਕਰਵਾਈ ਗਈ ਕਿ ਕੁਝ ਲੋਕ ਉਸ ਨੂੰ ਧਮਕੀ ਦੇ ਕੇ ਪੈਸੇ ਦੀ ਮੰਗ ਕਰ ਰਹੇ ਹਨ। ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਨੇ ਦੱਸਿਆ ਕਿ ਆਸ਼ੀਸ਼ ਸ਼ਰਮਾ ਵੱਲੋਂ ਪੁਲਿਸ ਨੂੰ ਰਪਟ ਦਰਜ ਕਰਾਈ ਗਈ ਸੀ, ਜਿਸ ਤੇ ਸੀਆਈਏ ਦੀ ਟੀਮ ਵੱਲੋਂ ਬੜੀ ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ। ਫਿਰੌਤੀ ਮੰਗਣ ਵਾਲੇ ਚਮਕੌਰ ਸਿੰਘ, ਕਰਨਦੀਪ ਸਿੰਘ ਸ਼ਰਮਾ, ਪਲਵਿੰਦਰ ਸਿੰਘ, ਇਹਨਾਂ ਤਿੰਨਾਂ ਕੋਲੋਂ ਇੱਕ ਨਕਲੀ ਪਿਸਟਲ, ਕਾਰ ਬਰੇਜਾ ਅਤੇ ਸੱਤ ਮੋਬਾਈਲ ਫੋਨ ਬਰਾਮਦ ਕੀਤੇ ਗਏ। ਉਹਨਾਂ ਦੱਸਿਆ ਕਿ ਇਹਨਾਂ ਦਾ ਰਿਮਾਂਡ ਲਿਆ ਗਿਆ ਹੈ ਅਤੇ ਪੁੱਛਗਿੱਛ ਜਾਰੀ ਹੈ। ਫਿਰੋਜ਼ਪੁਰ ਤੋਂ ਮਨਜੀਤ ਢਿੱਲੋਂ ਦੀ ਰਿਪੋਰਟ।
ਇੱਕ ਜੀ ਫਿਰੌਤੀ ਮੰਗਣ ਵਾਲਾ ਜਿਹੜਾ ਇਹ ਗਰੋਹ ਸੀ, ਤਿੰਨ ਜਣੇ ਇਹਦੇ ਵਿੱਚ ਸੀਗੇ, ਜਿਨ੍ਹਾਂ ਨੇ ਅ, ਕੋਸ਼ਿਸ਼ ਕੀਤੀ ਵੀ ਇੱਥੋਂ ਦੇ ਸ਼ਹਿਰ ਦੇ ਨਿਵਾਸੀ ਲੋਕਲ ਤੇ ਈਵਨ ਫਰੀਦਕੋਟ ਦੇ ਇੱਕ ਅ, ਸ਼ਹਿਰ ਦੇ ਜਿਹੜੇ ਨਿਵਾਸੀ ਹੈ, ਉਹਨਾਂ ਤੋਂ ਇਹਨਾਂ ਨੇ ਉਹਨਾਂ ਨੂੰ ਧਮਕਾ ਕੇ, ਡਰਾ ਧਮਕਾ ਕੇ ਤੇ ਫਿਰੌਤੀ ਮੰਗੀ। ਉਹਨਾਂ ਤੋਂ ਵੀ ਕਰੋੜ ਪੰਜ ਪੰਜ ਕਰੋੜ ਰੁਪਇਆ ਮੰਗਿਆ ਤੇ ਉਹ ਮੰਗਦੇ ਹੋਏ ਜਦੋਂ ਉਹਨਾਂ ਦੀ ਗੱਲਬਾਤ ਚੱਲਦੀ ਸੀ, ਉਹਨਾਂ ਨੇ ਸਾਨੂੰ ਇਨਫੋਰਮ ਕੀਤਾ। ਮੈਂ ਅੱਗੇ ਜਿਵੇਂ ਸੀਆਈਏ ਸਟਾਫ ਵੱਲੋਂ ਡਿਊਟੀ ਲੱਗੀ ਗਈ ਤੇ ਇਹ ਜਿਹੜਾ ਇਹ ਇਹਨਾਂ ਦੇ ਬਹੁਤ ਹੀ ਵਧੀਆ ਅ, ਮੋਹਿਤ ਧਵਨ ਤੇ ਇਹਨਾਂ ਦੀ ਜਿਹੜੀ ਪਾਰਟੀ ਵੱਲੋਂ ਇਹਨਾਂ ਨੇ ਅ, ਪੁਲਿਸ ਪਾਰਟੀ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਰੇ ਇਸ ਨੂੰ ਹੈਂਡਲ ਕਰਦੇ ਹੋਏ ਇਹ ਜਿਹੜਾ ਸਾਰਾ ਗਰੋਹ ਦਾ ਪਰਦਾਫਾਸ਼ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲ ਹੋਏ ਆ। ਜੋ ਇਸ ਦੇ ਵਿੱਚ ਜਦੋਂ ਇਹਨਾਂ ਨੇ ਅ, ਮੋਬਾਈਲ ਪਹਿਲਾਂ ਯੂਜ਼ ਕੀਤਾ ਸੀ, ਉਹ ਮੋਬਾਈਲ ਵੀ ਇਹਨਾਂ ਨੇ ਫਰੀਦਕੋਟ ਤੋਂ ਅ, ਕਿਸੇ ਤੋਂ ਗਨ ਪੁਆਇੰਟ ਤੇ ਖੋਹਿਆ ਸੀ ਤੇ ਜੋ ਮ- ਮੋਬਾਈਲ ਵੀ ਬਰਾਮਦ ਹੋ ਗਿਆ। ਤੇ ਇਸ ਦੇ ਨਾਲ ਅ, ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਸਾਡੇ ਕੋਲ ਇੱਕ ਡਮੀ ਪਿਸਟਲ, ਇੱਕ ਕਾਰ ਮਰੂਤੀ ਬਰੀਜ਼ਾ ਤੇ ਸੱਤ ਮੋਬਾਈਲ ਫੋਨ ਜਿਹੜੇ ਇਹਨਾਂ ਨੇ ਇਸ ਵਾਰਦਾਤ 'ਚ ਵਰਤੇ ਆ ਤੇ ਉਹ ਬਰਾਮਦ। ਉਹ ਜਿਹੜੇ ਇੱਥੇ ਲੋਕਲ ਸੀਗੇ ਜੀ, ਉਹ ਅ, ਜਿਹੜੇ ਉਹਨਾਂ ਦਾ ਬਾਹਰ ਭੇਜਣ ਦਾ ਕੰਮ ਸੀਗਾ ਜੀ। ਤੇ ਇਹਨਾਂ ਨੇ ਪਲਾਨ ਕੀਤੀ, ਜਦੋਂ ਉਸ ਸੰਬੰਧੀ ਆਉਂਦੇ ਸੀ, ਇਹਨੇ ਚਮਕੌਰ ਸਿੰਘ, ਕਰਨਦੀਪ ਸ਼ਰਮਾ ਤੇ ਪਲਵਿੰਦਰ ਸਿੰਘ, ਇਹਨਾਂ ਨੇ ਮਿਲ ਕੇ ਪਲਾਨ ਕੀਤੀ ਵੀ ਆਪਾਂ ਇਸ ਤੋਂ ਮੋਟੀ ਅ, ਕਮਾਈ ਕਰੀਏ, ਮੋਟੇ ਪੈਸੇ ਬਣਾਈਏ ਤੇ ਇਹਨੂੰ ਡਰਾਇਆ ਧਮਕਾਇਆ ਜਾ ਸਕਦਾ। ਤਾਂ ਇਹਨਾਂ ਨੇ ਪਲਾਨ ਅਨੁਸਾਰ ਪਹਿਲਾਂ ਇੱਕ ਫਰੀਦਕੋਟ ਜਾ ਕੇ ਗਨ ਪੁਆਇੰਟ ਤੇ ਮੋਬਾਈਲ ਸਨੈਚ ਕੀਤਾ। ਉਸ ਮੋਬਾਈਲ ਤੋਂ ਹੀ ਕਾਲਾਂ ਕਰਦੇ ਰਹੇ ਤੇ ਉਸ ਦੇ ਬਾਰੇ ਜਦੋਂ ਸਾਡੇ ਪਤਾ ਲੱਗਣ ਤੋਂ ਜਿਹੜੀ ਅੱਗੇ ਤਫਤੀਸ਼ ਕਰਦੇ ਹੋਏ ਤੇ ਜਿਹੜੀ ਚੀਜ਼ਾਂ ਸਾਹਮਣੇ ਆਈਆਂ, ਇਹਨਾਂ ਨੇ ਹੋਰ ਜਿੰਨੇ ਮੋਬਾਈਲ ਯੂਜ਼ ਕੀਤੇ ਤੇ ਸੱਤ ਮੋਬਾਈਲ ਅਸੀਂ ਜਿਹੜੇ ਇਹਨਾਂ ਨੇ ਵਾਰਦਾਤਾਂ 'ਚ ਯੂਜ਼ ਕੀਤੇ ਅਸੀਂ ਉਹ ਵੀ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਤੁਸੀਂ?
ਇਹ ਚਮਕੌਰ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਜੋਧ ਸਿੰਘ ਵਾਲਾ, ਥਾਣਾ ਸਦਰ ਪੱਟੀ ਦਾ, ਕਰਨਦੀਪ ਸ਼ਰਮਾ ਪਿੰਡ ਟਿੱਬਰ, ਜ਼ਿਲ੍ਹਾ ਗੁਰਦਾਸਪੁਰ ਦਾ ਤੇ ਪਲਵਿੰਦਰ ਸਿੰਘ ਪੁੱਤਰ ਗੁਰਚਰਨ ਸਿੰਘ ਨੇੜੇ ਪੈਟਰੋਲ ਪੰਪ ਬਸਤੀ ਭੱਟੀਆਂ ਦਾ।